ਹੈਲੋ ਫਰੈਂਡਸ, ਤੁਹਾਡਾ ਸਾਰਿਆਂ ਦੇ ਮੇਰੇ YouTube channel ਵਿੱਚ ਬਹੁਤ ਬਹੁਤ ਸਵਾਗਤ। ਅੱਜ ਮੈਂ ਤੁਹਾਨੂੰ ਸਿਖਾਉਂਗੀ ਇਹ ਬਹੁਤ ਹੀ ਸੁੰਦਰ ਡਿਜ਼ਾਈਨ। ਇਸ ਡਿਜ਼ਾਈਨ ਨੂੰ ਬਣਾਉਣ ਵਾਸਤੇ ਜਿਹੜੇ ਤੁਸੀਂ ਫਰੈਂਡਸ ਫੰਦੇ ਲੈਣੇ ਆ ਨਾ, ਉਹ 3 + 3 ਦੇ ਹਿਸਾਬ ਨਾਲ ਲੈਣੇ ਆ ਤੇ ਲਾਸਟ ਵਿੱਚ ਦੋ ਫੰਦੇ ਐਕਸਟਰਾ ਲੈਣੇ ਆ, ਠੀਕ ਹੈ? ਜਿਵੇਂ 1 2 3, 1 2 3, 1 2 3, 1 2 3, 1 2 3, ਦੋ ਫੰਦੇ ਐਕਸਟਰਾ। ਹੁਣ ਜਿਹੜਾ ਫਸਟ ਫੰਦਾ ਤੁਸੀਂ ਇੱਦਾਂ ਹੀ ਉਤਾਰ ਲੋਗੇ। ਨੈਕਸਟ ਤਿੰਨ ਫੰਦਿਆਂ ਨੂੰ ਉਲਟਾ ਬੁਣੋਗੇ। ਹੁਣ ਧਾਗਾ ਪਿੱਛੇ ਲੈ ਕੇ ਜਾਓਗੇ, ਨੈਕਸਟ ਤਿੰਨ ਫੰਦਿਆਂ, ਫਿਰ ਇਹਨਾਂ ਸੇਮ ਫੰਦਿਆਂ ਨੂੰ ਹੀ ਸਿੱਧਾ ਬੁਣੋਗੇ। ਇਹਨਾਂ ਤਿੰਨ ਫੰਦਿਆਂ ਨੂੰ ਸਿੱਧਾ ਬੁਣਾਂਗੇ, ਧਾਗਾ ਅੱਗੇ ਲੈ ਕੇ ਆਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਤਿੰਨ ਫੰਦਿਆਂ ਤੋਂ ਹੀ ਤਿੰਨ ਫੰਦੇ ਆਪਾਂ ਬਣਾਉਣੇ ਹੁੰਦੇ ਆ। ਫਿਰ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਤਿੰਨ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਫਰੈਂਡਸ, ਇਹ ਤਿੰਨ ਫੰਦਿਆਂ ਤੋਂ ਹੀ ਤਿੰਨ ਫੰਦੇ ਬਣਾਉਣ ਵਾਲਾ ਡਿਜ਼ਾਈਨ ਆ। ਧਾਗਾ ਤਿੰਨਾਂ ਫੰਦਿਆਂ ਨੂੰ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ ਲੈ ਕੇ ਜਾਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਬਹੁਤ ਹੀ ਸੌਖਾ ਡਿਜ਼ਾਈਨ ਆ, ਬਹੁਤ ਹੀ ਪਿਆਰਾ ਡਿਜ਼ਾਈਨ ਆ ਇਹ। ਤਿੰਨਾਂ ਫੰਦਿਆਂ ਨੂੰ ਫਿਰ ਆਪਾਂ ਉਲਟਾ ਬੁਣਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਨੈਕਸਟ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਧਾਗਾ ਪਿੱਛੇ ਲੈ ਕੇ ਜਾਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਲਾਸਟ ਵਾਲੇ ਫੰਦੇ ਨੂੰ ਫਰੈਂਡਸ ਆਪਾਂ ਉਲਟਾ ਬੁਣਾਂਗੇ। ਹੁਣ ਇਹ ਸਾਡੀ ਬੈਕ ਸਾਈਡ ਆ, ਇੱਕ ਫੰਦਾ ਆਪਾਂ ਐਦਾਂ ਹੀ ਉਤਾਰ ਲਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣ। ਹੁਣ ਸਾਰੇ ਫੰਦਿਆਂ ਨੂੰ ਹੀ ਆਪਾਂ ਸਿੱਧਾ ਬੁਣਦੇ ਹੋਏ ਲਾਈਨ ਕੰਪਲੀਟ ਕਰਾਂਗੇ। ਜੋ ਆਪਣੀ ਐਂਡ ਲਾਈਨ ਆ, ਲਾਸਟ ਵਾਲਾ ਫੰਦਾ ਆ, ਉਹਨੂੰ ਆਪਾਂ ਉਲਟਾ ਬੁਣਾਂਗੇ।
ਲਾਸਟ ਵਾਲੇ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ। ਹੁਣ ਫਰੈਂਡਸ, ਇਹ ਸਾਡੀ ਫਰੰਟ ਸਾਈਡ ਆ। ਫਸਟ ਫੰਦਾ ਆਪਾਂ ਐਦਾਂ ਹੀ ਉਤਾਰਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਫਰੰਟ ਸਾਈਡ ਵੀ ਆਪਾਂ ਸਾਰੇ ਫੰਦਿਆਂ ਨੂੰ ਸਿੱਧਾ ਹੀ ਬੁਣਨਾ ਆ। ਫਸਟ ਫੰਦਾ ਆਪਾਂ ਉੱਦਾਂ ਹੀ ਉਤਾਰ ਲੈਣਾ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਨਾ ਤੇ ਲਾਸਟ ਵਾਲੇ ਫੰਦੇ ਨੂੰ ਫਰੈਂਡਸ ਆਪਾਂ ਉਲਟਾ ਬੁਣਾਂਗੇ। ਉਲਟਾ ਬੁਣ ਕੇ ਆਪਾਂ ਲਾਈਨ ਕੰਪਲੀਟ ਕਰਾਂਗੇ, ਫਿਰ ਆਪਾਂ ਬੈਕ ਸਾਈਡ ਤੇ ਜਾਵਾਂਗੇ। ਹੋਰ ਵੀ ਡਿਜ਼ਾਈਨ ਦੇਖਣ ਦੇ ਲਈ ਤੁਸੀਂ ਮੇਰੇ ਚੈਨਲ ਤੇ ਜਾ ਸਕਦੇ ਹੋ, ਤੁਹਾਨੂੰ ਕਾਫੀ ਸਾਰੇ ਡਿਜ਼ਾਈਨ ਜਿਹੜੇ ਆ ਇਮੇਜ਼ਿੰਗ ਡਿਜ਼ਾਈਨ ਤੁਹਾਨੂੰ ਮਿਲਣਗੇ। ਹੁਣ ਇਹ ਸਾਡੀ ਬੈਕ ਸਾਈਡ ਆ। ਇੱਕ ਫੰਦਾ ਜਿਹੜਾ ਆ ਫਸਟ ਆਪਾਂ ਐਦਾਂ ਹੀ ਉਤਾਰ ਲਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਫਸਟ ਫੰਦੇ ਨੂੰ ਆਪਾਂ ਫਰੈਂਡਸ ਨਹੀਂ ਬੁਣਨਾ, ਉਹਨੂੰ ਉੱਦਾਂ ਹੀ ਉਤਾਰ ਲੈਣਾ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਲਾਸਟ ਵਾਲੇ ਫੰਦੇ ਨੂੰ ਆਪਾਂ ਫਰੈਂਡਸ ਉਲਟਾ ਬੁਣਾਂਗੇ। ਹੁਣ ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਤੋਂ ਇਹ ਸਾਡਾ ਡਿਜ਼ਾਈਨ ਪੈਣ ਲੱਗਾ ਹੈ। ਫਿਰ ਤਿੰਨ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਫਿਰ ਨੈਕਸਟ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ ਖੜਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਨੈਕਸਟ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ ਲੈ ਕੇ ਜਾਵਾਂਗੇ, ਤਿੰਨ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਫਿਰ ਧਾਗਾ ਅੱਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਲਾਸਟ ਵਾਲੇ ਫੰਦੇ ਨੂੰ ਵੀ ਆਪਾਂ ਉਲਟਾ ਬੁਣਾਂਗੇ। ਫਰੈਂਡਸ, ਇਹ ਸਾਡੀ ਬੈਕ ਸਾਈਡ ਆ। ਫਸਟ ਫੰਦੇ ਨੂੰ ਆਪਾਂ ਇੱਦਾਂ ਹੀ ਉਤਾਰਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਲਾਸਟ ਵਾਲੇ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ। ਫਸਟ ਫੰਦਾ ਆਪਾਂ ਇੱਦਾਂ ਹੀ ਉਤਾਰਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਫਰੈਂਡ ਸਿੱਧੇ ਬੁਣਾਂਗੇ। ਸਿੱਧਾ ਬੁਣਦੇ ਹੋਏ ਆਪਾਂ ਆਪਣੀ ਲਾਈਨ ਕੰਪਲੀਟ ਕਰਾਂਗੇ। ਲਾਸਟ ਵਾਲੇ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ। ਹੁਣ ਸਾਡੀ ਇਹ ਫਰੰਟ ਸਾਈਡ ਆ। ਫਸਟ ਫੰਦਾ ਆਪਾਂ ਇੱਦਾਂ ਹੀ ਉਤਾਰਾਂਗੇ, ਫਿਰ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਸਾਰੇ ਲਾਈਨ ਨੂੰ ਆਪਾਂ ਸਿੱਧਾ ਬੁਣਾਂਗੇ, ਬਟ ਲਾਸਟ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ। ਉਲਟਾ ਬੁਣ ਕੇ ਆਪਾਂ ਆਪਣੀ ਲਾਈਨ ਕੰਪਲੀਟ ਕਰਾਂਗੇ। ਫਸਟ ਫੰਦਾ ਆਪਾਂ ਇੱਦਾਂ ਹੀ ਉਤਾਰਾਂਗੇ। ਨੈਕਸਟ ਤਿੰਨ ਫੰਦਿਆਂ ਨੂੰ ਆਪਾਂ ਧਾਗਾ ਅੱਗੇ ਲਿਆ ਕੇ ਉਲਟਾ ਬੁਣਾਂਗੇ, ਧਾਗਾ ਪਿੱਛੇ ਖੜਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਧਾਗਾ ਅੱਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਫਿਰ ਨੈਕਸਟ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ, ਫਿਰ ਤਿੰਨ ਫੰਦਿਆਂ ਨੂੰ ਸਿੱਧਾ ਬੁਣਾਂਗੇ, ਫਿਰ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਨੈਕਸਟ ਤਿੰਨਾਂ ਫੰਦਿਆਂ ਨੂੰ ਆਪਾਂ ਫਿਰ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ ਖੜਾਂਗੇ, ਫਿਰ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਫਿਰ ਉਲਟਾ ਬੁਣਾਂਗੇ, ਫਿਰ ਨੈਕਸਟ ਤਿੰਨ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਫਿਰ ਧਾਗਾ ਪਿੱਛੇ ਲੈ ਕੇ ਜਾਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ, ਫਿਰ ਧਾਗਾ ਅੱਗੇ ਲੈ ਕੇ ਆਵਾਂਗੇ, ਤਿੰਨਾਂ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ, ਲਾਸਟ ਵਾਲੇ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ। ਹੁਣ ਇਹ ਸਾਡੀ ਬੈਕ ਸਾਈਡ ਆ। ਫਸਟ ਫੰਦਾ ਆਪਾਂ ਐਦਾਂ ਹੀ ਉਤਾਰ ਲਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਸਿੱਧਾ ਬੁਣਦੇ ਹੋਏ ਆਪਣੀ ਲਾਈਨ ਨੂੰ ਕੰਪਲੀਟ ਕਰਾਂਗੇ। ਫਰੈਂਡਸ, ਇਹ ਬਹੁਤ ਹੀ ਸੌਖਾ ਡਿਜ਼ਾਈਨ ਆ। ਜਿਨ੍ਹਾਂ ਨੂੰ ਲੱਗਦਾ ਹੈ ਕਿ ਉਣਨਾ ਬਹੁਤ ਔਖਾ ਹੈ, ਬਹੁਤ ਔਖਾ ਹੈ, ਅਸੀਂ ਨਹੀਂ ਉਣ ਸਕਦੇ, ਅਸੀਂ ਕੋਈ ਡਿਜ਼ਾਈਨ ਨਹੀਂ ਬਣਾ ਸਕਦੇ, ਇਹ ਉਹਨਾਂ ਲਈ ਵੀ ਬਹੁਤ ਹੀ ਸੌਖਾ ਡਿਜ਼ਾਈਨ ਆ ਅਤੇ ਬਹੁਤ ਹੀ ਪਿਆਰਾ ਡਿਜ਼ਾਈਨ ਆ, ਉੱਭਰਿਆ ਹੈ। ਮੋਟੀ ਉੱਨ 'ਤੇ ਬਣਾਇਓ, ਜਿੰਨਾ ਤੁਸੀਂ ਮੋਟੀ ਉੱਨ ਲਓਗੇ ਉਨਾ ਹੀ ਇਹ ਡਿਜ਼ਾਈਨ ਜ਼ਿਆਦਾ ਸੋਹਣਾ ਲੱਗੇਗਾ। ਲਾਸਟ ਵਾਲਾ ਫੰਦਾ ਆਪਾਂ ਉਲਟਾ ਬੁਣਾਂਗੇ। ਹੁਣ ਇਹ ਸਾਡੀ ਫਰੰਟ ਸਾਈਡ ਆ। ਫਸਟ ਫੰਦਾ ਆਪਾਂ ਇੱਦਾਂ ਹੀ ਉਤਾਰਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਸਿੱਧਾ ਬੁਣਾਂਗੇ। ਤੁਸੀਂ ਹੋਰ ਵੀ ਡਿਜ਼ਾਈਨ ਦੇਖਣੇ ਆ ਤਾਂ ਮੇਰੇ ਚੈਨਲ 'ਤੇ ਜਾ ਕੇ ਬਾਕੀ ਡਿਜ਼ਾਈਨ ਦੇਖ ਸਕਦੇ ਹੋ। ਮੈਂ ਕਾਫੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਹੈ, ਡਿਫਰੈਂਟ ਡਿਫਰੈਂਟ ਡਿਜ਼ਾਈਨ ਆ, crochet ਦੇ, ਸਿਲਾਈਆਂ ਵਾਲੇ ਦੋਨੋਂ ਹੀ ਡਿਜ਼ਾਈਨ ਆ। ਤੁਸੀਂ ਜਾ ਕੇ ਉਸ ਚੈਨਲ 'ਤੇ, ਮੇਰੇ ਚੈਨਲ 'ਤੇ ਵੇਖ ਸਕਦੇ ਹੋ। ਲਾਸਟ ਵਾਲੇ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ, ਬਾਕੀ ਸਾਰੇ ਫੰਦਿਆਂ ਨੂੰ ਸਿੱਧਾ, ਲਾਸਟ ਵਾਲੇ ਫੰਦੇ ਨੂੰ ਆਪਾਂ ਉਲਟਾ ਬੁਣਾਂਗੇ। ਹੁਣ ਇਹ ਸਾਡੀ ਬੈਕ ਸਾਈਡ ਆ। ਬੈਕ ਸਾਈਡ ਫਸਟ ਫੰਦਾ ਆਪਾਂ ਇੱਦਾਂ ਹੀ ਉਤਾਰ ਲਾਂਗੇ, ਬਾਕੀ ਸਾਰੇ ਫੰਦਿਆਂ ਨੂੰ ਆਪਾਂ ਉਲਟਾ ਬੁਣਾਂਗੇ। ਉਲਟਾ ਬੁਣਦੇ ਹੋਏ ਲਾਈਨ ਕੰਪਲੀਟ ਕਰਾਂਗੇ।